ਉਹਦੇ ਦਰ ਤੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰ ਤੇ ਭੀਖ ਮੰਗ ਕੇ ਕਿ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਦੀ ਮੈਨੂੰ ਸੰਗਤ ਬਖਸ਼ੋ। ਸਟੇਜਾਂ ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜਿਹੜੇ ਨਸ਼ਿਆਂ ਪੱਤਿਆਂ ਤੇ ਲੱਗੇ ਨੇ, ਉਹ ਰਾਹ ਪੈਂਡੇ ਵਧੀਆ ਰਸਤੇ ਤੇ ਆ ਜਾਣ, ਕਿਤੇ ਹੋਰ ਰਾਹ ਪੈਂਡੇ ਨਾ ਤੁਰ ਜਾਈਏ, ਸਿੱਧੇ ਰਾਹ ਚਲੀਏ। ਮਹਾਰਾਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਇਸੇ ਤਰ੍ਹਾਂ ਸਾਰਿਆਂ ਤੇ ਆਪਣੀ ਸੀਸ, ਆਪਣੀ ਕਿਰਪਾ ਬਣਾਈ ਰੱਖਣ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਹੁਤ ਸ਼ੁਕਰਾਨਾ ਕਰਦੇ ਹਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬੜਾ ਪਿਆਰ, ਉਹਨਾਂ ਦੀ ਅਸੀਸ, ਉਹਨਾਂ ਦੀ ਅਸੀਸ ਸਦਕੇ ਪਟਿਆਲੇ ਦੀ ਸੰਗਤਾਂ ਦੀ ਅਸੀਂ ਅੱਜ ਦਰਸ਼ਨ ਕੀਤੇ ਨੇ। ਬੜਾ ਪਿਆਰ ਇਸ ਸਕੂਲ ਦੇ ਵਿੱਚ ਪੰਜਾਬੀ ਸਾਲ ਜਿਹੜਾ ਅਸੀਂ ਰਲ ਮਿਲ ਕੇ ਦਿਨ ਬਣਾਇਆ। ਸੱਚੇ ਪਾਤਸ਼ਾਹ ਦੀ ਬੜੀ ਕਿਰਪਾ, ਗੋਨਾ ਜੀ ਦਾ, ਕਵਲਜੀਤ ਸਿੰਘ ਜੀ ਦਾ ਤੇ ਹੋਰ ਸਾਰੇ ਪਤਵੰਤੇ ਸੱਜਣਾਂ ਦਾ ਬੜਾ ਪਿਆਰ, ਬੜੀ ਅਸੀਸ ਮਿਲੀ ਹੈ। ਮਹਾਰਾਜ ਕਿਰਪਾ ਕਰਨ। ਇੱਕ ਅਰਦਾਸ ਸੱਚੇ ਪਾਤਸ਼ਾਹ ਦੇ ਅੱਗੇ ਕਿ ਅੱਜ ਦਾ ਯੂਥ ਬਾਣੀ ਅਤੇ ਬਾਣੇ ਨਾਲ ਜੁੜ ਜਾਵੇ। ਇਹ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਕੇ ਜਾਈਏ, ਕਿਤੇ ਹੋਰ ਰਾਹ ਪੈਂਡੇ ਨਾ ਤੁਰ ਜਾਈਏ, ਸਿੱਧੇ ਰਾਹ ਚਲੀਏ। ਮਹਾਰਾਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਇਸੇ ਤਰ੍ਹਾਂ ਸਾਰਿਆਂ ਤੇ ਆਪਣੀ ਸੀਸ, ਆਪਣੀ ਕਿਰਪਾ ਬਣਾਈ ਰੱਖਣ। Chardikla Time TV ਵਾਲਿਆਂ ਦਾ ਵੀ ਬਹੁਤ ਬਹੁਤ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਇੱਕ ਛੋਟਾ ਸਵਾਲ ਹੈ, ਬੜੀ ਛੋਟੀ ਉਮਰ ਹੈ, ਜੀਵਨ ਦੀ ਸ਼ੁਰੂਆਤ ਕਿਵੇਂ ਹੋਈ? ਕਿਉਂਕਿ ਨਾ ਬੜੀ ਛੋਟੀ ਉਮਰ ਦੇ ਵਿੱਚ ਤੁਸੀਂ ਕੀਰਤਨ ਦੀ ਲਵ ਲੱਗ ਗਈ, ਸੰਗਤਾਂ ਦੀਆਂ ਪਿਆਰ ਦੇ ਰਹੇ ਨੇ, ਆਟੋਗ੍ਰਾਫ ਲੈ ਰਹੇ ਨੇ, ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਜਿਹੜੇ ਛੋਟੇ ਬੱਚੇ ਹੁੰਦੇ ਨੇ ਜ਼ਿਆਦਾਤਰ ਕਲਾਕਾਰਾਂ ਦੇ ਆਟੋਗ੍ਰਾਫ ਲੈਂਦੇ ਨੇ, ਪਰ ਤੁਹਾਡੇ ਆਟੋਗ੍ਰਾਫ ਲਿੱਤੇ ਜਾ ਰਹੇ ਨੇ। ਜੀਵਨ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਦੱਸੋ ਕਿਵੇਂ ਹੋਈ ਹੈ?
ਜੀਵਨ ਦੀ ਸ਼ੁਰੂਆਤ ਭਾਈ ਸਾਹਿਬ ਜੀ, ਪਹਿਲਾਂ ਤੇ ਮੇਰੀ ਕੋਈ ਔਕਾਤ ਨਹੀਂ, ਇਹ ਮਹਾਰਾਜ ਦੀ ਕਿਰਪਾ, ਇਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਵਡਿਆਈ ਹੈ। ਅਸੀਂ ਕੂਕਰ ਹਮ ਕੂਕਰ ਤੇਰੇ ਦਰਬਾਰ ਪੌਂਕੇ ਆਗੇ ਬਦਨ ਪਸਾਰ, ਇਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਿਆਰ ਹੈ। ਜੀਵਨ ਦੀ ਸ਼ੁਰੂਆਤ ਐਵੇਂ ਤਬਲਾ ਵਜਾਣਾ ਸਿੱਖਿਆ ਤੇ ਉਸ ਤੋਂ ਬਾਅਦ ਮਹਾਰਾਜ ਨੇ ਆਪਣੇ ਆਪ ਬਖਸ਼ਿਸ਼ਾਂ ਕੀਤੀਆਂ ਕਿ ਕੀਰਤਨ ਦੀ ਸਿਖਲਾਈ ਬਹੁਤ ਜ਼ਿਆਦਾ ਨਹੀਂ ਕੀਤੀ, ਪਰ ਜਿੰਨੀ ਕੁ ਕੀਤੀ ਮਹਾਰਾਜ ਨੇ ਆਪਣੇ ਆਪ, ਹੈ ਨਾ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤਾ। ਇਹ ਮਹਾਰਾਜ ਆਪਣੇ ਆਪ ਕਰਦੇ ਨੇ ਜੋ ਕਰਦੇ ਨੇ, ਬੰਦਾ ਸੋਚ ਸਕਦਾ ਹੈ, ਕਰਨ ਕਰਾਉਣ ਵਾਲਾ ਸਤਿਗੁਰੂ ਆਪ ਹੈ। ਸੋ ਮਹਾਰਾਜ ਨੇ ਬੜੀ ਛੋਟੀ ਉਮਰ ਤੋਂ ਮੈਨੂੰ ਇਹ ਪਾਸੇ ਲਾ ਦਿੱਤਾ ਤੇ ਮੈਂ ਸ਼ੁਕਰ ਕਰਦਾ। ਅਸੀਂ ਹਮ ਭੀਖਕ ਭਿਖਾਰੀ ਤੇਰੇ, ਇਹ ਅਸੀਂ ਮੈਂ ਉਹਦੇ ਦਰ ਤੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰ ਤੇ ਭੀਖ ਮੰਗ ਕੇ ਕਿ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਦੀ ਮੈਨੂੰ ਸੰਗਤ ਬਖਸ਼ੋ, ਇਹ ਅਰਦਾਸ ਕਰਕੇ ਚੱਲਿਆ ਤੇ ਅੱਜ ਮਹਾਰਾਜ ਨੇ ਅਥਾਹ ਸਮੁੰਦਰ ਸੰਗਤ ਬਖਸ਼ ਦਿੱਤੀ। ਫਿਰ ਵੀ ਬੜੇ ਰਾਹ ਪੈਂਡੇ, ਬਹੁਤ ਗਲਤੀਆਂ ਹੁੰਦੀਆਂ ਨੇ, ਨਿਮਾਣੇ ਜਿਹੇ ਬੱਚੇ ਆ, ਤੁਸੀਂ ਸਾਰੇ ਸੰਗਤ ਰੂਪ ਗੁਰੂ ਰੂਪ ਹੋ, ਫਿਰ ਵੀ ਕੋਈ ਗਲਤੀ ਹੋਵੇ ਸਾਨੂੰ ਮਾਫ ਕਰ ਦੇਣਾ ਤੇ ਬਹੁਤ ਸ਼ੁਕਰਾਨਾ ਹੈ ਇਹ ਮਹਾਰਾਜ ਦੀ।
ਲਾਸਟ ਸਵਾਲ ਸਿੰਘ ਸਾਹਿਬ, ਲਾਸਟ ਸਵਾਲ, ਪੰਜਾਬ ਦੀ ਧਰਤੀ ਤੇ ਆਏ ਹੋ, ਸਮਾਗਮ ਲਿਖੇ ਗਏ ਨੇ, ਪੰਜਾਬ ਦੇ ਹਾਲਾਤ ਦੇਖ ਕੇ ਨੌਜਵਾਨਾਂ ਨੂੰ ਖਾਸ ਤੌਰ ਤੇ ਵੀ ਸਿੱਖੀ ਵੱਲ ਮੂੰਹ ਮੋੜਨ, ਕਿਉਂਕਿ ਜਿਹੜੇ ਪੰਜਾਬ ਦੇ ਹਾਲਾਤ ਹੁੰਦੇ ਜਾ ਰਹੇ ਨੇ, ਨਸ਼ੇ ਦੀ ਗੱਲ ਕੀਤੀ ਜਾਵੇ, ਸਿੱਖਾਂ ਵੱਲ ਮੂੰਹ ਮੋੜ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਖਾਸ ਤੌਰ ਤੇ?
ਦੇਖੋ, ਕਈ ਵਾਰ ਕੀ ਹੁੰਦਾ, ਅਸੀਂ ਇਹ ਬੋਲਾਂਗੇ ਨਾ ਕਿ ਵੀ ਪੰਜਾਬ ਦੇ ਹਾਲ ਖਰਾਬ ਨੇ, ਕਈ ਵਾਰ ਇਦਾਂ ਵੀ ਲੱਗਦਾ ਕਿ ਠੀਕ ਵੀ ਨੇ, ਹਨਾ। ਅਸੀਂ ਜ਼ਿਆਦਾ ਇਹ ਨੈਗੇਟਿਵਿਟੀ ਨਾ ਕਰਕੇ ਪੋਜ਼ਿਟਿਵਿਟੀ ਨੂੰ ਜ਼ਿਆਦਾ ਫੈਲਾਈਏ ਕਿ ਚੰਗੀ ਚੀਜ਼ਾਂ ਹੋ ਰਹੀਆਂ ਨੇ, ਚੰਗਾ ਪ੍ਰਚਾਰ ਕਰੀਏ। ਮਹਾਰਾਜ ਕਿਰਪਾ ਕਰਨ, ਸਾਡੀ ਵੀ ਅਰਦਾਸ ਹੈ। ਸਟੇਜਾਂ ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜਿਹੜੇ ਨਸ਼ਿਆਂ ਪੱਤਿਆਂ ਤੇ ਲੱਗੇ ਨੇ, ਉਹ ਰਾਹ ਪੈਂਡੇ ਵਧੀਆ ਰਸਤੇ ਤੇ ਆ ਜਾਣ। ਬਾਕੀ ਗੁਰੂ ਕਿਰਪਾ ਕਰੇ, ਅਰਦਾਸ ਹੈਗੀ ਹੈ ਮਹਾਰਾਜ ਦੇ ਅੱਗੇ। ਮੈਂ ਵੀ ਬੱਚਾ, ਮਹਾਰਾਜ ਸਾਡੇ ਤੋਂ ਵੀ ਇਹ ਅਰਦਾਸ, ਇਹ ਸੱਚੇ ਪਾਤਸ਼ਾਹ ਕਿਰਪਾ ਕਰਾਉਣ ਕਿ ਅਸੀਂ ਵੀ ਅਰਦਾਸ ਕਰੀਏ ਮਹਾਰਾਜ ਦੇ ਅੱਗੇ ਕਿ ਚੰਗੇ ਰਾਹ ਪੈੜੇ ਤੁਰੀਏ। ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ।